ਪਿੰਡਾਂ ਵਿੱਚ ਜਿਹੜਾ ਖਾਸ ਕਰਕੇ ਦਲਿਤ ਵਰਗ ਹੈ, ਪਛੜਿਆ ਵਰਗ ਹੈ, ਗਰੀਬ ਲੋਕ ਨੇ, ਮਜ਼ਦੂਰ ਲੋਕ ਨੇਗੇ, ਉਹਨਾਂ ਵਿੱਚ ਇਸ ਗੱਲ ਨੂੰ ਲੈ ਕੇ ਬੜੀ ਜਾਗਰੂਕਤਾ ਹੈ ਵੀ ਜਦੋਂ ਅਸੀਂ ਇਹ ਗੱਲਾਂ ਦੋ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਲੋਕਾਂ ਨੂੰ, ਤਾਂ ਉਹ ਪਹਿਲੇ ਕਹਿੰਦੇ ਨੇ ਹਾਂ ਜੀ ਇਹ ਗੱਲ ਤਾਂ ਪੱਕੀ ਹੈ। ਸਾਡੀ ਲੋਕ ਸਭਾ ਸੰਗਰੂਰ ਦੇ ਵਿੱਚ ਨੌ ਹਲਕਿਆਂ ਦੇ ਵਿੱਚ ਬੜੀ ਟੀਮ ਬੜੀ ਮਜ਼ਬੂਤ ਹੈਗੀ ਵੀ ਅਸੀਂ ਜਿੱਥੇ ਵੀ ਜਾਂਦੇ ਹਾਂ ਸਾਨੂੰ ਦੂਸਰੀ ਪਾਰਟੀ ਦਾ ਬੰਦਾ ਜੇ ਪਿੰਡਾਂ 'ਚ ਨਹੀਂ ਕੋਈ ਮਿਲ ਰਿਹਾ। ਦੂਸਰੀਆਂ ਪਾਰਟੀਆਂ ਭਾਜਪਾ ਨੂੰ ਤਾਂ ਪਿੰਡਾਂ ਵਾਲੇ ਵੜਨ ਹੀ ਨਹੀਂ ਦੇ ਰਹੇ। ਖਹਿਰਾ ਸਾਹਿਬ ਦਾ ਜਿਹੜਾ ਬਾਹਰੋਂ ਆਉਣਾ ਤੇ ਉਹਨਾਂ ਦੀ ਜਿਹੜੀ ਲੜਾਈ ਹੈਗੀ ਆ ਉਹ ਗਰੀਬਾਂ ਮਜ਼ਦੂਰਾਂ ਵਾਸਤੇ ਤਾਂ ਹੈ ਨਹੀਂ, ਉਹਨਾਂ ਦੀ ਆਪਣੀ ਚੌਧਰ ਦੀ ਲੜਾਈ ਹੈਗੀ। ਉਹ ਕਹਿੰਦਾ ਮੈਂ ਵੱਡਾ ਗਾ, ਭਗਵੰਤ ਕਹਿੰਦਾ ਭਗਵੰਤ ਮਾਨ ਵੱਡਾ, ਉਹ ਕਹਿੰਦਾ ਮੈਂ ਵੱਡਾ, ਭਗਵੰਤ ਮਾਨ ਕਹਿੰਦਾ ਮੈਂ ਵੱਡਾ। ਉਹਨਾਂ ਕੋਲ ਗਰੀਬਾਂ ਵਾਸਤੇ ਕੋਈ ਮੁੱਦਾ ਨਹੀਂ।
ਲੋਕ ਸਭਾ ਹਲਕਾ ਸੰਗਰੂਰ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਡਾਕਟਰ ਮੱਖਣ ਸਿੰਘ ਵੱਲੋਂ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਚੋਣ ਮੀਟਿੰਗਾਂ ਨੂੰ ਸੰਬੋਧਨ ਕੀਤਾ ਗਿਆ। ਡਾਕਟਰ ਮੱਖਣ ਸਿੰਘ ਸ਼ੇਰਪੁਰ ਨੇ ਪਿੰਡ ਠੀਕਰੀਵਾਲ ਵਿਖੇ ਪੁੱਜ ਕੇ ਪਾਰਟੀ ਆਗੂਆਂ ਤੇ ਵਰਕਰਾਂ ਦੇ ਨਾਲ ਮੁਲਾਕਾਤ ਕੀਤੀ, ਗੱਲਬਾਤ ਵੀ ਹੋਈ ਹੈ ਡਾਕਟਰ ਮੱਖਣ ਸਿੰਘ ਸ਼ੇਰਪੁਰ ਦੇ ਨਾਲ, ਆਓ ਸੁਣਾਉਂਦੇ ਹਾਂ।
ਮੈਨੂੰ ਬਹੁਜਨ ਸਮਾਜ ਪਾਰਟੀ ਦੀ ਸੁਪਰੀਮੋ ਭੈਣ ਕੁਮਾਰੀ ਮਾਇਆਵਤੀ ਜੀ ਦੇ ਆਸ਼ੀਰਵਾਦ ਨਾਲ ਇਹ ਜਿਹੜੀ ਟਿਕਟ ਹੈਗੀ ਆ ਗਿਆਰਾਂ ਮਈ ਨੂੰ ਮਿਲੀ ਸੀਗੀ, ਨਾ ਗਿਆਰਾਂ ਅਪ੍ਰੈਲ ਨੂੰ, ਤੇ ਮੈਂ ਬਾਰਾਂ ਅਪ੍ਰੈਲ ਤੋਂ ਪਿੰਡਾਂ ਵਿੱਚ ਜਾ ਰਿਹਾ ਤੇ ਘੱਟੋ ਘੱਟ ਮੈਂ ਤਿੰਨ ਸੌ ਪਿੰਡ ਕਵਰ ਕਰ ਚੁੱਕਿਆ। ਪਿੰਡਾਂ ਵਿੱਚ ਜਿਹੜਾ ਖਾਸ ਕਰਕੇ ਦਲਿਤ ਵਰਗ ਹੈ, ਪਛੜਿਆ ਵਰਗ ਹੈ, ਗਰੀਬ ਲੋਕ ਨੇ, ਮਜ਼ਦੂਰ ਲੋਕ ਨੇਗੇ, ਉਹਨਾਂ ਵਿੱਚ ਇਸ ਗੱਲ ਨੂੰ ਲੈ ਕੇ ਬੜੀ ਜਾਗਰੂਕਤਾ ਹੈ ਵੀ ਮੋਦੀ ਜਿਹੜਾ ਹੈਗਾ, ਭਾਜਪਾ ਹੈਗੀ ਹੈ, ਆਰ ਐਸ ਐਸ ਹੈਗੀ ਜਿਹੜੀ, ਉਹ ਭਾਰਤ ਦਾ ਸੰਵਿਧਾਨ ਬਦਲਣ ਜਾ ਰਹੀ ਹੈ, ਉਹ ਭਾਰਤ ਨੂੰ ਹਿੰਦੂ ਰਾਸ਼ਟਰ ਘੋਸ਼ਿਤ ਕਰਨ ਜਾ ਰਹੀ ਹੈ। ਜਦੋਂ ਅਸੀਂ ਇਹ ਗੱਲਾਂ ਦੋ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਲੋਕਾਂ ਨੂੰ, ਤਾਂ ਉਹ ਪਹਿਲੇ ਕਹਿੰਦੇ ਨੇ ਹਾਂ ਜੀ ਇਹ ਗੱਲ ਤਾਂ ਪੱਕੀ ਹੈ। ਤੇ ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਵੀ ਮੁੜ ਕੇ ਸ਼ਾਇਦ ਜੇ ਮੋਦੀ ਤੀਜੀ ਵਾਰ ਦੇਸ਼ ਦਾ ਪ੍ਰਧਾਨ ਮੰਤਰੀ ਬਣ ਗਿਆ ਤਾਂ ਮੁੜ ਕੇ ਸ਼ਾਇਦ ਵੋਟਾਂ ਹੀ ਨਾ ਪੈਣ, ਉਹ ਕਹਿੰਦੇ ਹਾਂ ਜੀ ਇਹ ਵੀ ਗੱਲ ਪੱਕੀ ਹੈਗੀ। ਕਿਉਂਕਿ ਜਿਹੜਾ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਤੇ ਮੇਰੀ ਟੀਮ ਜਿਹੜੀ ਸਮੁੱਚੀ ਸਾਡੀ ਲੋਕ ਸਭਾ ਸੰਗਰੂਰ ਦੇ ਵਿੱਚ ਨੌ ਹਲਕਿਆਂ ਦੇ ਵਿੱਚ ਬੜੀ ਟੀਮ ਬੜੀ ਮਜ਼ਬੂਤ ਹੈਗੀ। ਸਾਡੇ ਜਿਹੜੇ ਸਟੇਟ ਕਮੇਟੀ ਦੇ ਮੈਂਬਰ ਨੇਗੇ, ਸਰਦਾਰ ਚਮਕੌਰ ਸਿੰਘ ਵੀਰ ਨੇ, ਮਾਸਟਰ ਅਮਰਜੀਤ ਸਿੰਘ ਜੀ ਨੇਗੇ, ਦਰਸ਼ਨ ਸਿੰਘ ਝਲੂਰ ਨੇਗੇ, ਤੇ ਸਾਡੇ ਤਿੰਨੇ ਜ਼ਿਲ੍ਹਿਆਂ ਦੇ ਪ੍ਰਧਾਨ ਨੇਗੇ, ਬਰਨਾਲਾ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਖੇੜੀ ਨੇਗੇ, ਸੰਗਰੂਰ ਦੇ ਪ੍ਰਧਾਨ ਸਰਦਾਰ ਅਮਰੀਕ ਸਿੰਘ ਕੈਂਥ ਨੇਗੇ, ਤੇ ਮਲੇਰਕੋਟਲਾ ਦੇ ਪ੍ਰਧਾਨ ਸ਼ਮਸ਼ਾਦ ਅੰਸਾਰੀ ਜੀ ਨੇਗੇ। ਇਹ ਸਾਰੀ ਟੀਮ, ਸਾਰੇ ਨੌ ਹਲਕਿਆਂ ਦੇ ਪ੍ਰਧਾਨ, ਜ਼ਿਲ੍ਹਿਆਂ ਦੇ ਇੰਚਾਰਜ, ਹਲਕਿਆਂ ਦੇ ਇੰਚਾਰਜ, ਸਾਰੇ ਬੜੇ ਹੀ ਜੋਸ਼ੋ ਖਰੋਸ਼ ਨਾਲ। ਤੇ ਜਿਹੜੀ ਦੂ- ਇੱਕ ਸਭ ਤੋਂ ਵੱਡੀ ਮੈਨੂੰ ਖੁਸ਼ੀ ਦੀ ਗੱਲ ਇਹ ਆ ਵੀ ਮੇਰਾ ਪੈਸਾ ਨਹੀਂ ਖਰਚ ਕਰਾ ਰਹੇ। ਅੱਜ ਵੀ ਮੇਰੇ ਨਾਲ ਦੋ ਗੱਡੀਆਂ ਘੁੰਮ ਰਹੀਆਂ, ਇੱਕ ਸਾਡੇ ਡਾਕਟਰ ਸੋਮਾ ਸਿੰਘ ਜੀ ਦੀ ਆਪਦੀ ਪਰਸਨਲ ਕਾਰ ਹੈ, ਇੱਕ ਸਾਡਾ ਮੁੰਡਾ ਅ, ਸਾਥੀ ਜ- ਗੁਰਬਖਸ਼ ਸਿੰਘ ਹੈ, ਇਹਦੀ ਆਪਣੀ ਪਰਸਨਲ ਕਾਰ ਹੈ। ਤੇ ਸਾਰੇ ਲੋਕ ਆਪਣੀਆਂ ਗੱਡੀਆਂ ਘੁਮਾ ਰਹੇ ਨੇਗੇ, ਆਪ ਮੁਹਾਰੇ ਦਫ਼ਤਰ ਖੋਲ੍ਹ ਰਹੇ ਨੇਗੇ। ਅ, ਸਾਡਾ ਬ- ਬਰਨਾਲੇ ਵੀ ਆ ਜਿਹੜਾ ਦਫ਼ਤਰ ਖੁੱਲ੍ਹ ਚੁੱਕਿਆ, ਮਲੇਰਕੋਟਲਾ ਵੀ ਦਫ਼ਤਰ ਖੁੱਲ੍ਹ ਚੁੱਕਿਆ, ਭਵਾਨੀਗੜ੍ਹ ਵੀ ਦਫ਼ਤਰ ਖੁੱਲ੍ਹ ਚੁੱਕਿਆ, ਸੰਗਰੂਰ ਮੇਨ ਜਗ੍ਹਾ ਵੀ ਦਫ਼ਤਰ ਖੁੱਲ੍ਹ ਚੁੱਕਿਆ ਤੇ ਕਾਗਜ਼ ਭਰੇ ਜਾ ਚੁੱਕੇ ਹੈਗੇ। ਅ, ਮੇਰੀ ਵਾਈਫ ਮੇਰੇ ਕਵਰਿੰਗ ਕੈਂਡੀਡੇਟ ਨੇਗੇ। ਅ, ਇਸ ਕਰਕੇ ਜਿਹੜਾ ਅ, ਹਾਥੀ ਜਿਹੜਾ ਹੈਗਾ ਨਾ, ਅਸੀਂ ਇੱਕ ਹੋਰ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੀਡੀਆ ਵਾਲੇ ਦੋਸਤਾਂ ਨੂੰ ਵੀ ਅਸੀਂ ਜਿੱਥੇ ਵੀ ਜਾਂਦੇ ਹਾਂ, ਸਾਨੂੰ ਦੂਸਰੀ ਪਾਰਟੀ ਦਾ ਬ- ਬੰਦਾ ਜੇ ਪਿੰਡਾਂ 'ਚ ਨਹੀਂ ਕੋਈ ਮਿਲ ਰਿਹਾ। ਦੂਸਰੀਆਂ ਪਾਰਟੀਆਂ ਭਾਜਪਾ ਨੂੰ ਤਾਂ ਪਿੰਡਾਂ ਵਾਲੇ ਵੜਨ ਹੀ ਨਹੀਂ ਦੇ ਰਹੇ ਤੇ ਜਿਹੜੇ ਝਾੜੂ ਵਾਲੇ ਨੇ ਉਹਨਾਂ ਦੀ ਬੇਇੱਜ਼ਤੀ ਕਰ ਰਹੇ ਨੇ ਲੋਕ ਪੂਰੀ। ਅ, ਖਹਿਰਾ ਸਾਹਿਬ ਦਾ ਜਿਹੜਾ ਬਾਹਰੋਂ ਆਉਣਾ ਤੇ ਉਹਨਾਂ ਦੀ ਜਿਹੜੀ ਲੜਾਈ ਹੈਗੀ ਆ, ਉਹ ਗਰੀਬਾਂ ਮਜ਼ਦੂਰਾਂ ਵਾਸਤੇ ਤਾਂ ਹੈ ਨਹੀਂ, ਉਹਨਾਂ ਦੀ ਆਪਣੀ ਚੌਧਰ ਦੀ ਲੜਾਈ ਹੈਗੀ। ਉਹ ਕਹਿੰਦਾ ਮੈਂ ਵੱਡਾ ਗਾ, ਉਹ ਭਗਵੰਤ ਕਹਿੰਦਾ ਭਗਵੰਤ ਮਾਨ ਵੱਡਾ, ਉਹ ਕਹਿੰਦਾ ਮੈਂ ਵੱਡਾ, ਭਗਵੰਤ ਮਾਨ ਕਹਿੰਦਾ ਮੈਂ ਵੱਡਾ। ਉਹਨਾਂ ਕੋਲ ਗਰੀਬਾਂ ਵਾਸਤੇ ਕੋਈ ਮੁੱਦਾ ਨਹੀਂ। ਅਸੀਂ ਚਾਹੁੰਦੇ ਹਾਂ ਵੀ ਗਰੀਬਾਂ ਨੂੰ ਫ੍ਰੀ ਐਜੂਕੇਸ਼ਨ ਮਿਲੇ, ਗਰੀਬਾਂ ਨੂੰ ਜਿਹੜਾ ਹੈਗਾ ਇਹ ਆਟੇ ਦਾਲ ਤੋਂ ਹਟ ਕੇ ਇਹ ਜ਼ਮੀਨਾਂ ਵਾਲੇ ਬਣਨ, ਜਿਹੜੇ ਗਰੀਬ ਹੈਗੇ ਜਿਹੜੇ ਇਹ ਕਾਰਖਾਨਿਆਂ ਦੇ ਮਾਲਕ ਹੋਣ, ਗਰੀਬ ਵੱਡੀਆਂ ਨੌਕਰੀਆਂ ਦੇ ਮਾਲਕ ਹੋਣ, ਇਹ ਅਣਖ ਇੱਜ਼ਤ ਤੇ ਮਾਣ ਸਨਮਾਨ ਦੇ ਨਾਲ ਜੀਣ। ਇਹ ਲੜਾਈ ਸਾਡੀ ਜਿਹੜੀ ਅਣਖ ਇੱਜ਼ਤ ਮਾਣ ਸਨਮਾਨ ਦੀ ਹੈ। ਹਾਂ,
ਮਤਲਬ ਇੱਕ ਜਿਹੜੇ ਵੀ ਇੰਡੀਆ ਗੱਠਜੋੜ ਤੋਂ ਇਹ ਬਸਪਾ ਬਾਹਰੇ ਹੋ ਕੇ ਕਿਉਂ ਲੜ ਰਹੀ ਹੈ ਜੀ, ਆਪਾਂ ਕਹਿੰਦੇ ਹਾਂ।
ਨਹੀਂ ਨਹੀਂ, ਇਹ ਗੱਲ ਨਹੀਂ ਵੀ ਇੰਡੀਆ ਗੱਠਜੋੜ ਜਿਹੜਾ ਹੋਇਆ ਉਹ ਇੰਡੀਆ ਗੱਠਜੋੜ ਸਾਨੂੰ ਸਿਰਫ ਯੂਜ਼ ਕਰਨਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਵੀ ਕੁਝ ਜਗ੍ਹਾ ਤੁਸੀਂ ਸਾਡੇ ਨਾਲ ਸਮਝੌਤਾ ਕਰ ਲਓ, ਬਾਕੀ ਜਗ੍ਹਾ ਅਸੀਂ ਆਪਣੀ ਮਰਜ਼ੀ ਕਰਾਂਗੇ। ਅਸੀਂ ਚਾਹੁੰਦੇ ਸੀ ਵੀ ਇੰਡੀਆ ਗੱਠਜੋੜ ਪਹਿਲਾਂ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਘੋਸ਼ਿਤ ਕਰੇ। ਉਹਨਾਂ ਨੇ ਇਹ ਗੱਲ ਮੰਨੀ ਨਹੀਂ ਹੈਗੀ। ਉਹ ਸਿਰਫ ਸਾਡੀਆਂ ਕੁਝ ਜਗ੍ਹਾ ਤੇ ਸਾਡੀਆਂ ਵੋਟਾਂ ਬਟੋਰਨਾ ਚਾਹੁੰਦੇ ਸੀਗੇ, ਉਹ ਸਾਨੂੰ ਹਿੱਸੇਦਾਰੀ ਨਹੀਂ ਦੇਣਾ ਚਾਹੁੰਦੇ। ਸਾਡੀ ਇਹ ਅ, ਮਜ਼ਦੂਰਾਂ ਦੀ ਪਾਰਟੀ, ਗਰੀਬਾਂ ਦੀ ਪਾਰਟੀ। ਮੈਂ ਤਾਂ ਹਰ ਜਗ੍ਹਾ ਜਾਂਦਾ, ਮੈਂ ਮਨਰੇਗਾ ਵਾਲਿਆਂ ਕੋਲੇ ਵੀ ਜਾਂਦਾ, ਉਹਨਾਂ ਦਾ ਬਹੁਤ ਮਾੜਾ ਹਾਲ ਹੈ। ਉਹਨਾਂ ਨੂੰ ਪੂਰਾ ਕੰਮ ਨਹੀਂ ਮਿਲਦਾ, ਉਹਨਾਂ ਨੂੰ ਪੂਰੇ ਦਿਹਾੜੀ ਨਹੀਂ ਮਿਲਦੀ, ਉਹਨਾਂ ਨਾਲ ਧੋਖਾ ਹੋ ਰਿਹਾ। ਤੇ ਆ ਜਿਹੜਾ ਆਟੇ ਦਾਲ ਤੇ ਲਾਲਚ ਤੇ ਗਰੀਬ ਲਾਏ ਨੇ, ਇਹ ਵੀ ਇਹਨਾਂ ਨੂੰ ਮਿਲ ਨਹੀਂ ਰਿਹਾ। ਇਹਨਾਂ ਦੇ ਕਈ ਵਾਰੀ ਰਾਸ਼ਨ ਕੜੇ ਕਾਰਡ ਕੱਟੇ ਗਏ ਆ, ਕਦੇ ਰਾਸ਼ਨ ਕਾਰਡ ਬਣਾਤੇ ਆ। ਕਿਸੇ ਨੂੰ ਜੇ ਪੰਜ ਕਿਲੋ ਮਿਲਦਾ ਸੀ, ਹੁਣ ਤਿੰਨ ਕਿਲੋ ਮਿਲਣ ਲੱਗ ਗਿਆ। ਆ ਜਿਹੜੀ ਸ਼ਗਨ ਆਪਣਾ ਦੂਜੀ ਸਕੀਮ ਸੀ ਆਹ ਝਾੜੂ ਵਾਲਿਆਂ ਦੀ ਇੱਕ ਇੱਕ ਹਜ਼ਾਰ ਰੁਪਏ ਦੀ, ਉਹ ਤਾਂ ਔਰਤਾਂ ਜਿਹੜੀਆਂ ਹੈਗੀਆਂ ਗਲ ਹੀ ਪੈ ਜਾਂਦੀਆਂ ਸਾਰਿਆਂ ਦੇ। ਉਹਨਾਂ ਦੇ ਇੱਕ ਔਰਤ ਦਾ ਹੁਣ ਤੱਕ ਪੱਚੀ ਮਹੀਨੇ ਸਰਕਾਰ ਬਣੀ ਨੂੰ ਹੋ ਗਏ, ਪੱਚੀ ਪੱਚੀ ਹਜ਼ਾਰ ਰੁਪਏ ਬਣਦਾ ਸੀ, ਜਿਸ ਘਰ ਤਿੰਨ ਔਰਤਾਂ ਨੇਗੀਆਂ ਪਝੱਤਰ ਹਜ਼ਾਰ ਰੁਪਏ ਬਣਦਾ ਸੀਗਾ। ਅਹ ਜਿਹੜਾ ਔਰਤ ਵਰਗ ਹੈਗਾ ਉਹ ਝਾੜੂ ਵਾਲਿਆਂ ਤੋਂ ਬੁਰੀ ਤਰ੍ਹਾਂ ਖਫਾ ਹੈਗਾ। ਉਹ ਕਹਿੰਦੇ ਸਾਨੂੰ ਤਾਂ ਲੁੱਟ ਕੇ ਲੈ ਗਏ ਹਜ਼ਾਰ ਹਜ਼ਾਰ ਰੁਪਏ ਦਿਖਾ ਕੇ। ਇਹ ਗਰੀਬਾਂ ਦੇ ਤੇ ਹੋਰ ਜਿਹੜਾ ਐਜੂਕੇਸ਼ਨ ਦੀ ਬੜੀ ਮੁਸ਼ਕਲ ਹੈਗੀ। ਸਾਡੇ ਜਿਹੜੇ ਪਿਛਲੇ ਦੋ ਸਾਲਾਂ ਦੇ ਵਿੱਚ ਤਿੰਨ ਲੱਖ ਬੱਚਾ ਜਿਹੜਾ ਉਹਨਾਂ ਨੂੰ ਸਮੇਂ ਸਿਰ ਵਜ਼ੀਫਾ ਨਾ ਮਿਲਣ ਕਰਕੇ, ਪੂਰਾ ਵਜ਼ੀਫਾ ਨਾ ਮਿਲਣ ਕਰਕੇ ਤਿੰਨ ਸਾਢੇ ਤਿੰਨ ਲੱਖ ਬੱਚਾ ਜਿਹੜਾ ਹਾਇਰ ਐਜੂਕੇਸ਼ਨ ਤੋਂ ਰਹਿ ਗਿਆ। ਇਹ ਬੜੀ ਵੱਡੀ ਸਮੱਸਿਆ ਆਈ ਹੈ।
ਅਪੀਲ ਕੀ ਹੈ ਲੋਕਾਂ ਨੂੰ ਡਾਕਟਰ ਸਾਹਿਬ? ਮੀਡੀਆ ਦੇ ਦੁਆਰਾ?
ਸਾਡੀ ਸਾਡੀ ਨੌ- ਲੋਕਾਂ ਨੂੰ ਅਪੀਲ ਇਹ ਆ, ਦੇਖੋ ਗੁਰਬਾਣੀ ਦੇ ਵਿੱਚ ਲਿਖਿਆ, ਗੁਰਬਾਣੀ ਦਾ ਫਰਮਾਨ ਹੈ, ਤਖਤੇ ਰਾਜਾ ਸੋ ਬਹਿ ਜੋ ਤਖਤੇ ਲਾਇਕ ਹੋਈ। ਮਤਲਬ ਵੀ ਤਖਤ ਦੇ ਉੱਤੇ ਲਾਇਕ ਰਾਜਾ ਬਹਿਣਾ ਚਾਹੀਦਾ, ਜਿਹੜਾ ਗਰੀਬਾਂ ਦਾ ਹਾਮੀ ਹੋਵੇ, ਮਜ਼ਦੂਰਾਂ ਦਾ ਹਾਮੀ ਹੋਵੇ। ਤੇ ਜਿਹੜੇ ਇਹ ਰਾਜੇ ਨੇ ਕਿ ਚਾਹੇ ਪੰਜਾਬ 'ਚ ਕੈਪਟਨ ਬਣਿਆ, ਬਾਦਲ ਬਣਿਆ, ਅਹ ਹੁਣ ਭਗਵੰਤ ਮਾਨ ਹੈ, ਤੇ ਉੱਪਰ ਸੈਂਟਰ ਦੇ ਵਿੱਚ ਅ, ਪੰਡਿਤ ਜਵਾਹਰ ਲਾਲ ਨਹਿਰੂ ਜੀ ਰਹੇ, ਉਹਨਾਂ ਦੀ ਬੇਟੀ ਇੰਦਰਾ ਗਾਂਧੀ ਰਹੀ, ਫਿਰ ਉਹਨਾਂ ਦਾ ਬੇਟਾ ਰਾਜੀਵ ਗਾਂਧੀ ਰਿਹਾ, ਵਿੱਚ ਦੀ ਅਟਲ ਬਿਹਾਰੀ ਵਾਜਪਾਈ ਰਿਹਾ, ਹੁਣ ਦਸ ਸਾਲਾਂ ਤੋਂ ਨਰਿੰਦਰ ਮੋਦੀ ਹੈ। ਇਹ ਸਾਰੇ ਰਾਜੇ ਅਮੀਰਾਂ ਦੇ ਯਾਰ ਨੇ, ਅਮੀਰਾਂ ਤੋਂ ਫੰਡ ਲੈ ਕੇ ਅਮੀਰਾਂ ਦੀ ਗੱਲ ਕਰਦੇ ਆ, ਇਹ ਗਰੀਬਾਂ ਦੀ ਬਾਂਹ ਨਹੀਂ ਫੜਦੇ, ਗਰੀਬਾਂ ਨੂੰ ਸਿਰਫ ਲਾਰੇ ਲੱਪਿਆਂ 'ਚ ਰੱਖਦੇ ਆ।
ਜਿਹੜੀ
ਜਿਹੜੀ ਲੜਾਈ ਹੈਗੀ ਆ ਉਹ ਮੈਂ ਜੋ ਮੈਂ ਤੁਹਾਨੂੰ ਦੱਸਿਆ ਵੀ ਮੈਨੂੰ ਤਾਂ ਤਿੰਨ ਸੌ ਪਿੰਡਾਂ ਦਾ ਮੈਂ ਦੌਰਾ ਕਰ ਚੁੱਕਿਆ, ਤੇ ਇਹਨਾਂ ਕੋਲੇ ਪੈਸਾ ਹੋਣ ਕਰਕੇ ਇਹ ਅਖਬਾਰਾਂ 'ਚ ਖਬਰਾਂ ਜ਼ਰੂਰ ਲਵਾ ਲੈਂਦੇ ਨੇਗੇ ਜਾਂ ਵੱਡੇ ਵੱਡੇ ਪੋਸਟਰ ਜਾਂ ਹੋਰ ਫਲੈਕਸਾਂ ਲਵਾ ਲੈਂਦੇ ਨੇਗੇ, ਅਦਰਵਾਈਜ਼ ਇਹਨਾਂ ਦਾ ਲੋਕਾਂ ਵਿੱਚ ਕੋਈ ਆਧਾਰ ਨਹੀਂ।